ਦੋ ਮਹੀਨੇ ਹੋ ਗਏ, ਕੁੜੀ ਫੋਨ ਹੀ ਨਹੀਂ ਚੱਕਦੀ, ਪਤਾ ਨਹੀਂ ਠੀਕ ਹੈ, ਪਤਾ ਨਹੀਂ ਨਾ।
ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ।
ਕਿਵੇਂ ਹੋ, ਠੀਕ ਹੋ? ਹੋਰ ਠੀਕ ਹੋ ਤੁਸੀਂ? ਗਿੰਨੀ ਦਾ ਵਧੀਆ ਚੱਲਦਾ ਕੈਨੇਡਾ 'ਚ ਕੰਮ?
ਹਾਂ ਪੁੱਤ, ਠੀਕ ਹੈ, ਗਿੰਨੀ ਦਾ ਕੰਮ ਵਧੀਆ ਚੱਲਦਾ ਹੈ।
ਗੱਲ ਹੁੰਦੀ ਰਹਿੰਦੀ ਆ?
ਹਾਂ, ਕਿੱਥੇ ਪੁੱਤ, ਮਹੀਨੇ 'ਚ ਇੱਕ ਅੱਧੀ ਵਾਰੀ ਗੱਲ ਹੁੰਦੀ ਹੈ, ਉਹ ਵੀ ਇੱਕ ਡੇਢ ਮਿੰਟ ਵਾਸਤੇ। ਬਿਜੀ ਬਾਹਲੀ ਰਹਿੰਦੀ ਹੈ ਨਾ। ਹੁਣ ਤਾਂ ਸਗੋਂ ਦੀ ਮੈਨੂੰ ਬਾਹਲਾ ਜ਼ਰੂਰੀ ਕੰਮ ਸੀ ਉਹਦੇ ਤਾਈਂ, ਫੋਨ ਹੀ ਨਹੀਂ ਚੱਕਦੀ ਮੇਰਾ।
ਅੱਛਾ, ਸਭ ਠੀਕ ਤਾਂ ਹੈ? ਤੁਸੀਂ ਪਰੇਸ਼ਾਨ ਜੇ ਲੱਗਦੇ ਹੋ।
ਪੁੱਤ, ਗਿੰਨੀ ਨੂੰ ਕੈਨੇਡਾ ਭੇਜਣ ਵਾਸਤੇ ਨਾ ਲੋਨ ਲਿਆ ਸੀ ਬੈਂਕ ਤੋਂ ਦਸ ਲੱਖ ਦਾ। ਚਾਰ ਲੱਖ ਰੁਪਏ ਤਾਂ ਭਰਤਾ ਸੀਗਾ, ਛੇ ਲੱਖ ਹਜੇ ਵੀ ਬਾਕੀ ਹੈ। ਹਰੇਕ ਮਹੀਨੇ ਮੇਰੇ ਖਾਤੇ 'ਚੋਂ ਕਿਸ਼ਤ ਜਾਂਦੀ ਹੈ। ਪਿਛਲੀ ਵਾਰੀ ਵੀ ਬਹੁਤ ਔਖੇ ਹੋ ਕੇ ਕਿਸ਼ਤ ਭਰੀ ਸੀਗੀ, ਹੁਣ ਫੇਰ ਭਰਨੀ ਹੈ ਤੇ ਉੱਤੋਂ ਗਿੰਨੀ ਮੇਰਾ ਫੋਨ ਨਹੀਂ ਚੱਕਦੀ। ਪਤਾ ਨਹੀਂ ਜਵਾਕੜੀ ਉੱਥੇ ਕਿੰਨੀ ਕੁ ਔਖੀ ਹੈ।
ਇੱਕ ਵਾਰੀ ਮੈਂ ਟਰਾਈ ਕਰਕੇ ਦੇਖਾਂ ਆਂਟੀ ਜੀ?
ਹਾਂ ਪੁੱਤ, ਲੈ ਤੂੰ ਦੇਖ ਲੈ ਫੋਨ ਕਰਕੇ, ਮੇਰਾ ਤਾਂ ਫੋਨ ਹੀ ਨਹੀਂ ਚੱਕਦੀ।
ਇੱਕ ਵਾਰੀ ਮੈਂ ਆਪਣੇ ਵਾਲੇ ਫੋਨ ਤੋਂ ਕਰਕੇ ਦੇਖਦਾ। ਆ ਰਿੰਗ ਜਾ ਰਹੀ ਹੈ ਜੀ।
ਸ਼ੁਕਰ ਹੈ।
ਹੈਲੋ, ਗਿੰਨੀ ਬੋਲ ਰਹੇ ਹੋ ਤੁਸੀਂ?
ਹਾਂਜੀ, ਤੁਸੀਂ ਕੌਣ?
ਮੈਡਮ, ਮੈਂ ਪੰਜਾਬ ਗਰੋਥ ਗਰੁੱਪ ਤੋਂ ਗੱਲ ਕਰਦਾ ਆ। ਤੁਹਾਡੇ ਮਦਰ ਬਲਜੀਤ ਕੌਰ ਸਾਡੀ ਐਨੂਅਲ ਲੱਕੀ ਫੰਡ ਗਰੋਥ 'ਚ ਲੱਕੀ ਵਿਨਰ ਨੇ। ਉਹਨਾਂ ਨੂੰ ਦੋ ਕਰੋੜ ਦੀ ਲਾਟਰੀ ਲੱਗੀ ਆ। ਉਹਨਾਂ ਨੇ ਫਾਰਮ 'ਚ ਤੁਹਾਡਾ ਨੰਬਰ ਲਿਖਾਇਆ ਸੀਗਾ ਫਰਦਰ ਪ੍ਰੋਸੈਸ ਲਈ।
ਅੱਛਾ, ਪਰ ਮੰਮੀ ਨੇ ਤਾਂ ਮੈਨੂੰ ਕੁਝ ਵੀ ਨਹੀਂ ਦੱਸਿਆ।
ਮੈਡਮ, ਉਹ ਤੁਹਾਨੂੰ ਕਾਫੀ ਦਿਨਾਂ ਤੋਂ ਟਰਾਈ ਕਰ ਰਹੇ ਨੇ, ਪਰ ਤੁਸੀਂ ਉਹਨਾਂ ਦਾ ਫੋਨ ਚੱਕਿਆ ਨਹੀਂ ਹੋਣਾ, ਇਸ ਲਈ ਮੈਂ ਤੁਹਾਨੂੰ ਫੋਨ ਕੀਤਾ ਆ।
ਅੱਛਾ, ਮੰਮੀ ਇਸ ਕਰਕੇ ਫੋਨ ਕਰ ਰਹੇ ਸੀ। ਅਬ ਸਰ, ਤੁਸੀਂ ਮੈਨੂੰ ਦੱਸੋ ਕੀ ਕਰਨਾ ਪਊਗਾ ਇਹ ਲੋਟਰੀ ਦੇ ਪੈਸੇ ਵਿਡਰਾਅ ਕਰਾਉਣ ਲਈ?
ਜ਼ਿਆਦਾ ਕੁਝ ਨਹੀਂ, ਬਸ ਤੁਸੀਂ ਆਪਣੇ ਮਦਰ ਦੇ ਅਕਾਊਂਟ 'ਚ ਸੱਤ ਲੱਖ ਰੁਪਈਆ ਡਿਪੋਜ਼ਿਟ ਕਰਾਉਣਾ ਆ ਤੇ ਉਹ ਸੱਤ ਲੱਖ ਰੁਪਏ ਦੀ ਤੁਸੀਂ ਫਿਰ ਐਫ ਡੀ ਕਰਵਾਉਣੀ ਆ। ਉਸ ਤੋਂ ਬਾਅਦ ਜਿਹੜੀ ਲਾਟਰੀ ਦੀ ਮਨੀ ਆ, ਉਹ ਤੁਹਾਡੀ ਮਦਰ ਦੇ ਅਕਾਊਂਟ 'ਚ ਆ ਜਾਊਗੀ।
ਅ, ਠੀਕ ਹੈ ਸਰ, ਮੈਂ ਪੈਸੇ ਕਰਵਾ ਦਾਂਗੀ, ਪਰ ਪਹਿਲਾਂ ਨਾ ਮੈਂ ਆਪਣੀ ਮੰਮੀ ਨਾਲ ਗੱਲ ਕਰ ਲਵਾਂ।
ਹਾਂਜੀ।
ਠੀਕ ਹੈ ਜੀ। ਚਾਲੀ ਲੱਖ ਸੇਵ ਕਰ ਲਏ, ਦੋ ਕਰੋੜ ਇੱਧਰੋਂ ਆ ਜਾਣੇ, ਮੇਰੀ ਤਾਂ ਜ਼ਿੰਦਗੀ ਬਣ ਜੂ।
ਆਂਟੀ, ਤੁਹਾਡੀ ਕੁੜੀ ਧੀ ਕਹਾਣ ਦੇ ਲਾਇਕ ਨਹੀਂ ਹੈਗੀ, ਇੱਕ ਨੰਬਰ ਦੀ ਮਤਲਬ ਹੀ ਆ। ਉਸਨੇ ਤੁਹਾਡਾ ਨੰਬਰ ਬਲੌਕ ਲਿਸਟ 'ਚ ਪਾਇਆ ਹੋਇਆ ਸੀ।
ਬਲੌਕ ਮਤਲਬ?
ਮਤਲਬ ਕਿ ਤੁਹਾਡਾ ਫੋਨ ਉਸ ਕੋਲ ਨਾ ਜਾਵੇ ਤੇ ਤੁਸੀਂ ਉਸ ਤੋਂ ਪੈਸੇ ਨਾ ਮੰਗ ਸਕੋ। ਉਸ ਨੂੰ ਸਿਰਫ ਪੈਸਿਆਂ ਤੱਕ ਮਤਲਬ ਆ। ਜੇ ਬੈਂਕ ਵਾਲਿਆਂ ਦਾ ਪੈਸਾ ਮੋੜਨਾ ਚਾਹੁੰਦੇ ਹੋ ਨਾ, ਤਾਂ ਜਿਵੇਂ ਤੁਹਾਨੂੰ ਮੈਂ ਕਹਿਣਾ ਉਵੇਂ ਕਰਿਓ। ਸ਼ਾਮ ਤੱਕ ਫੋਨ ਆਇਆ ਲਿਓ ਉਸ ਦਾ।
ਲਓ, ਮੈਂ ਤਾਂ ਸ਼ਾਮ ਦੀ ਗੱਲ ਕਰਦਾ ਸੀ, ਇਹਦਾ ਪੰਜ ਮਿੰਟ ਨਹੀਂ ਲਾਏ ਫੋਨ ਕਰਨ ਨੂੰ। ਚੱਕੋ ਤੇ ਜਿਵੇਂ ਮੈਂ ਤੁਹਾਨੂੰ ਕਿਹਾ ਨਾ, ਉਵੇਂ ਹੀ ਕਿਹੋ।
ਠੀਕ ਹੈ ਪੁੱਤ। ਹਾਂ ਧੀਏ, ਠੀਕ ਹੈ ਤੂੰ?
ਹਾਂ ਹਾਂ ਮੰਮੀ, ਠੀਕ ਆ। ਅੱਛਾ, ਮੈਨੂੰ ਇੱਕ ਗੱਲ ਦੱਸ, ਤੇਰੀ ਦੋ ਕਰੋੜ ਦੀ ਲੋਟਰੀ ਲੱਗੀ ਆ? ਬੋਲਦੀ ਨਹੀਂ।
ਹਾਂ ਪੁੱਤ, ਲੱਗੀ ਹੈ।
ਸੱਚੀ? ਇਹ ਤਾਂ ਬਹੁਤ ਵਧੀਆ ਗੱਲ ਹੋ ਗਈ। ਅੱਛਾ, ਮੇਰੀ ਗੱਲ ਸੁਣ, ਮੈਂ ਨਾ ਤੇਰੇ ਅਕਾਊਂਟ 'ਚ ਨਾ ਸੱਤ ਲੱਖ ਰੁਪਏ ਪਵਾ ਰਹੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਕਿ ਜਦੋਂ ਮੈਂ ਤੇਰੇ ਅਕਾਊਂਟ 'ਚ ਸੱਤ ਲੱਖ ਰੁਪਏ ਪਵਾਵਾਂਗੀ, ਤੂੰ ਉਹਦੀ ਐਫ ਡੀ ਕਰਾ ਲਈ, ਤਾਂ ਹੀ ਤੇਰੇ ਕੋਲੋਂ ਪੈਸੇ ਆਣਗੇ। ਸਮਝ ਗਈ ਨਾ?
ਹਾਂ ਪੁੱਤ, ਮੈਂ ਤੈਨੂੰ ਇਹੀ ਤਾਂ ਦੱਸਣਾ ਸੀਗਾ, ਤੂੰ ਫੋਨ ਹੀ ਨਹੀਂ ਚੱਕਿਆ ਮੇਰਾ।
ਉਹ ਮੰਮੀ, ਬਾਹਲੇ ਕੰਮ ਹੁੰਦੇ ਨੇ ਇੱਥੇ ਬਾਹਰਲੇ ਮੁਲਕ, ਨਾਲੇ ਇੱਥੇ ਤਾਂ ਰੋਟੀ ਖਾਣ ਦਾ ਵੀ ਟਾਈਮ ਨਹੀਂ ਮਿਲਦਾ। ਚੱਲ ਤੂੰ ਉਹ ਗੱਲਾਂ ਨੂੰ ਛੱਡ, ਮੇਰੀ ਗੱਲ ਸੁਣ, ਜਦੋਂ ਤੇਰੇ ਅਕਾਊਂਟ 'ਚ ਪੈਸੇ ਪਾ ਦੇਣਗੇ ਨਾ, ਤੂੰ ਸਾਰੇ ਪੈਸੇ ਵਾਪਸ ਮੈਨੂੰ ਪਾ ਦੀ, ਠੀਕ ਹੈ? ਮੈਨੂੰ ਪਤਾ ਕਿੱਦਾਂ ਵਰਤਣੇ ਨੇ, ਤੇ ਨਾਲੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਤੈਨੂੰ ਭੇਜਦੀ ਰਵਾਂਗੀ। ਚੱਲ ਹੁਣ ਨਾ ਮੈਂ ਤੇਰੇ ਖਾਤੇ 'ਚ ਪੈਸੇ ਪਵਾ ਰਹੀ ਹਾਂ, ਮੈਨੂੰ ਦੇਖ ਕੇ ਦੱਸੀ। ਦੇਖੀ, ਆ ਗਏ?
ਹਾਂ ਧੀਏ, ਆ ਗਏ ਪੈਸੇ ਤਾਂ।
ਠੀਕ ਆ। ਅੱਛਾ, ਮੇਰੀ ਗੱਲ ਸੁਣ, ਤੂੰ ਜਦੋਂ ਬੈਂਕ ਜਾਏਗੀ ਨਾ, ਬੈਂਕ ਵਾਲਿਆਂ ਨਾਲ ਮੇਰੀ ਗੱਲ ਕਰਾ ਦੀ। ਚੱਲ ਚੰਗਾ, ਮੈਂ ਹੁਣ ਰੱਖਦੀ ਹਾਂ। ਸੁਣ, ਅੱਜ ਹੀ ਚੱਲ ਜੀ। ਠੀਕ ਆ।
ਗਿੰਨੀ, ਇੱਕ ਮਿੰਟ ਗੱਲ ਸੁਣ ਮੇਰੀ।
ਬੋਲੋ।
ਮੈਥੋਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋ ਗਈ ਤੈਨੂੰ ਕੈਨੇਡਾ ਭੇਜ ਕੇ। ਤੇਰਾ ਬਾਪ ਤੇਰੇ ਲਈ ਪੈਸੇ ਜੋੜਦਾ ਜੋੜਦਾ ਮਰ ਗਿਆ ਤੇ ਮੈਂ ਆਪਣਾ ਘਰ ਤੱਕ ਗਹਿਣੇ ਰੱਖਤਾ ਤੇਰਾ ਲੋਨ ਕਰਵਾਉਣ ਵਾਸਤੇ, ਤਾਂ ਕਿ ਤੂੰ ਗਰੀਬੀ 'ਚ ਨਾ ਮਰੇ। ਪਰ ਤੂੰ ਇਹ ਸਾਰੇ ਕਾਸੇ ਦਾ ਮੈਨੂੰ ਆਹ ਸਿਲਾ ਦਿੱਤਾ। ਚੰਗਾ ਹੁੰਦਾ ਮੈਂ ਤੈਨੂੰ ਪੜਾਉਂਦੀ ਨਾ, ਕਿਤੇ ਝਾੜੂ ਪੋਚਾ ਕਰਨ ਹੀ ਲਾ ਦਿੰਦੀ ਮੇਰੇ ਵਾਂਗੂ। ਗਿੰਨੀ, ਮੈਂ ਤੇਰੀ ਤਰੱਕੀ ਵਾਸਤੇ ਕੀ ਕੀ ਨਹੀਂ ਕੀਤਾ, ਤੈਨੂੰ ਆਪਦੀ ਮਾਂ ਦਾ ਜਮਾਂ ਹੀ ਤਰਸ ਨਹੀਂ ਆਇਆ। ਤੂੰ ਮੈਨੂੰ ਕੀ ਕਹਿੰਦੀ ਹੁੰਦੀ ਸੀ ਵੀ ਮਾਂ ਮੈਨੂੰ ਕੈਨੇਡਾ ਭੇਜ ਦੇ, ਮੈਂ ਤੈਨੂੰ ਉੱਥੇ ਬਾਹਰ ਬੁਲਾ ਲੂੰਗੀ। ਤੇ ਅੱਜ ਅੱਜ ਤੂੰ ਮੇਰਾ ਨੰਬਰ ਹੀ ਬਲੌਕ ਕਰਤਾ ਤਾਂ ਕਿ ਮੈਂ ਤੇਥੋਂ ਪੈਸੇ ਨਾ ਮੰਗ ਸਕਾਂ। ਤੇ ਅੱਜ ਮਤਲਬ ਨੂੰ ਫੋਨ ਕਰ ਲਿਆ, ਤੂੰ ਇੱਕ ਵਾਰ ਨਹੀਂ ਪੁੱਛਿਆ ਵੀ ਮਾਂ ਤੂੰ ਕਿਵੇਂ ਐ ਕਿਵੇਂ ਨਾ। ਜੇ ਪੁੱਛਿਆ ਤਾਂ ਬਸ ਲੋਟਰੀ ਦੇ ਪੈਸੇ ਲਈ।
ਮੰਮੀ।
ਗਿੰਨੀ, ਤੈਂ ਮੇਰਾ ਨੰਬਰ ਬਲੌਕ ਕੀਤਾ ਨਾ,
ਨਹੀਂ ਨਹੀਂ ਮੰਮੀ।
ਤੇ ਅੱਜ ਮੈਂ ਤੇਰਾ ਨੰਬਰ ਬਲੌਕ ਕਰਦੀ ਆ। ਅੱਜ ਤੋਂ ਬਾਅਦ ਮੈਨੂੰ ਕਦੇ ਵੀ ਫੋਨ ਨਾ ਕਰੀ। ਤੇਰਾ ਮੇਰਾ ਰਿਸ਼ਤਾ ਖਤਮ, ਤੇਰੀ ਮਾਂ ਮਰ ਗਈ ਤੇਰੇ ਲਈ।
Hello mummy.
ਕੋਈ ਨਹੀਂ ਆਂਟੀ, ਹੌਸਲਾ ਰੱਖੋ।
ਜਦੋਂ ਕੋਈ ਵੀ ਰਿਸ਼ਤਾ ਇਹੋ ਜਿਹੀ ਜਗ੍ਹਾ ਤੇ ਪਹੁੰਚ ਜਾਵੇ ਨਾ, ਤਾਂ ਉਸ ਦਾ ਖਾਤਮੇ ਹੋਣਾ ਸਭ ਤੋਂ ਚੰਗਾ ਆ, ਚਾਹੇ ਉਹ ਰਿਸ਼ਤਾ ਆਪਣੇ ਧੀ ਪੁੱਤ ਦਾ ਹੀ ਕਿਉਂ ਨਾ ਹੋਵੇ। ਮਤਲਬ ਹੀ ਰਿਸ਼ਤੇ ਕਦੇ ਵੀ ਕਿਸੇ ਦੇ ਕੰਮ ਦੇ ਨਹੀਂ ਹੁੰਦੇ। ਇਹਨਾਂ ਨੂੰ ਬਸ ਤੁਹਾਡੇ ਮਤਲਬ ਤੱਕ ਲੋੜ ਰਹਿੰਦੀ ਆ, ਮਤਲਬ ਨਿਕਲਿਆ ਫਿਰ ਤੂੰ ਕੌਣ ਤੇ ਮੈਂ ਕੌਣ। ਬਾਈ ਦੇਖੋ, ਇੰਨੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆ ਰਹੇ ਆ, ਬਹੁਤ ਮਿਹਨਤ ਲੱਗਦੀ ਆ, ਇਹੋ ਜਿਹੀ ਗਰਮੀ 'ਚ ਬਾਹਰ ਜਾ ਕੇ ਵੀ ਸ਼ੂਟ ਕਰਨਾ ਪੈਂਦਾ ਆ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟਸ ਜ਼ਰੂਰ ਕਰਿਆ ਕਰੋ ਤੇ ਆਪਣੇ ਇਸ ਪੇਜ ਨੂੰ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਐਦਾਂ ਦਾ ਮੀਨਿੰਗਫੁਲ ਕੰਟੈਂਟ ਤੇ ਐਦਾਂ ਦਾ ਡੇਲੀ ਲਾਈਫ ਕੰਟੈਂਟ ਤੁਹਾਡੇ ਤੱਕ ਪਹੁੰਚਦਾ ਰਹੇ। ਇਸ ਵੀਡੀਓ ਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।